ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਇਸ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਅੱਜ ਅਵੇਅਰਨੈਸ ਕਰਨਾ ਹੈ, ਜਿਹੜੀ ਆਰਜੀ ਹਸਪੀਟਲ 60 ਮੈਰਾਥਨ 6 ਅਪ੍ਰੈਲ ਨੂੰ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੈਂਪਸ ਵਿਖੇ ਹੋ ਰਹੀ ਹੈ। ਇਸ ਮੈਰਾਥਨ ਦੇ ਵਿੱਚ ਅਸੀਂ ਐਕਸਪੈਕਟਡ ਹੈ ਕਿ 30,000 ਰਜਿਸਟ੍ਰੇਸ਼ਨ ਹੋਣਗੀਆਂ। ਇਸ ਦਾ ਖਾਸ ਫੀਚਰ ਕੀ ਹੈ ਕਿ ਮੈਰਾਥਨ ਬਿਲਕੁਲ ਰਜਿਸਟ੍ਰੇਸ਼ਨ ਫ੍ਰੀ ਹੈ। ਜੋ ਰਨਿੰਗ ਕਿੱਟ ਹੈ, ਉਹ ਵੀ ਫ੍ਰੀ ਦਿੱਤੀ ਜਾਏਗੀ, ਜੋ ਰਿਫਰੈਸ਼ਮੈਂਟਸ ਨੇ, ਉਹ ਵੀ ਫ੍ਰੀ ਦਿੱਤੀਆਂ ਜਾਣਗੀਆਂ, ਪੂਰੀ ਮੈਡੀਕਲ ਫੈਸਿਲਿਟੀ ਹੋਏਗੀ। ਪੰਜ ਅਸੀਂ ਉੱਥੇ ਐਂਬੂਲੈਂਸਿਸ ਰੱਖਾਂਗੇ with well equipped doctors and nurses. ਇਸ ਮੈਰਾਥਨ ਦਾ ਇੱਕ ਹੋਰ ਖਾਸ ਫੀਚਰ ਹੈ ਕਿ ਜਿੰਨੇ ਪਾਰਟੀਸਪੈਂਟਸ ਨੇ, ਜਿਹੜੀ ਉਹਨਾਂ ਦੀ ਕਿੱਟ ਹੋਏਗੀ, ਉਹਦੇ ਤੇ RFID tag ਇੱਕ ਲੱਗਿਆ ਹੋਏਗਾ, ਜਿਨ੍ਹਾਂ ਦੇ ਨਾਲ ਹਰ ਪਾਰਟੀਸਪੈਂਟ ਨੂੰ ਅਸੀਂ ਮੋਨੀਟਰ ਕਰ ਸਕਦੇ ਹਾਂ। ਇਹ ਦੋ ਤਰ੍ਹਾਂ ਦੀ ਕੈਟੇਗਰੀ ਹੈ, ਇੱਕ 5 ਕਿਲੋਮੀਟਰ ਦੀ, ਇੱਕ 10 ਕਿਲੋਮੀਟਰ।
ਇਹਦੀ ਏਜ ਵਗੈਰਾ ਵੀ ਹੈ ਸਰ?
ਏਜ, ਇਸ ਦੀ ਕੋਈ ਏਜ ਲਿਮਿਟ ਨਹੀਂ ਹੈ। ਤੇ ਦੂਸਰੀ ਇਨਫੋਰਮੇਸ਼ਨ ਇੰਪੋਰਟੈਂਟ ਹੈ ਸਾਰਿਆਂ ਲਈ, ਜਿਹੜੀ ਅਸੀਂ ਚਾਹਾਂਗੇ ਕਿ ਤੁਸੀਂ ਸਪਰੈਡ ਕਰੋ, ਕਿ ਇਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੈ। ਜਿਹੜੀ ਇਹਦੀਆਂ ਕਿਟਸ ਹੈ, ਉਹ 5 ਅਪ੍ਰੈਲ ਸ਼ਾਮ ਤੱਕ ਤੁਸੀਂ ਆਰਜੀ ਹਸਪੀਟਲ ਫਿਰੋਜ਼ਪੁਰ ਰੋਡ ਤੇ ਆਰਜੀ ਹਸਪੀਟਲ ਮਾਡਲ ਟਾਊਨ ਤੋਂ ਕਲੈਕਟ ਕਰ ਸਕਦੇ ਹੋ ਆਪਣੀ ਰਜਿਸਟ੍ਰੇਸ਼ਨ ਸਲਿੱਪ। ਕੋਈ ਐਸਾ ਨਹੀਂ ਹੈ। ਦੇਖੋ, ਇਹ ਤੁਸੀਂ ਖੁਦ ਡਿਸਾਈਡ ਕਰਨਾ ਹੈ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ, ਮੈਡੀਕਲ ਪ੍ਰੋਬਲਮ ਨਹੀਂ ਹੈ, ਜਿਸ ਤਰ੍ਹਾਂ ਸ਼ੂਗਰ, ਬਲੱਡ ਪ੍ਰੈਸ਼ਰ, ਕੋਈ ਹਾਰਟ ਦੀ ਪ੍ਰੋਬਲਮ ਨਾ ਹੋਵੇ, ਤਾਂ ਪਾਰਟਿਸਿਪੇਟ ਕਰਨਾ ਚਾਹੀਦਾ। ਪਿਛਲੀ ਵਾਰੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸਾਡੇ ਕੋਲ ਜਿਹੜੇ ਓਲਡੈਸਟ ਪਾਰਟੀਸਪੈਂਟ ਸੀ, ਉਹ 82 ਸਾਲ ਦੇ ਸੀ, ਹੈ ਨਾ? ਸੋ ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ 82 ਸਾਲ ਦੇ ਹੋ, ਤੁਸੀਂ ਪਾਰਟਿਸਿਪੇਟ
ਕਿਹੜੀ ਏਜ ਤੋਂ ਸਟਾਰਟ ਹੋਈ ਸੀ?
ਲੋਐਸਟ 16 ਸਾਲ ਦੇ ਸੀ, 16 ਸਾਲ ਦੇ ਲੋਐਸਟ।
ਸਰ, ਇਕੱਲੇ ਲੁਧਿਆਣੇ ਦੇ ਆ ਆਲ
ਪਿਛਲੀ ਵਾਰੀ ਪਾਰਟਿਸਪੈਂਟ ਸਾਡੇ ਕੋਲੇ ਹਿਮਾਚਲ ਤੋਂ ਵੀ ਸੀਗੇ, ਜੰਮੂ ਤੋਂ ਵੀ ਸੀਗੇ, ਹਰਿਆਣੇ ਤੋਂ ਵੀ ਸੀਗੇ, ਰਾਜਸਥਾਨ ਤੋਂ ਵੀ ਸੀਗੇ, ਹੈ ਨਾ? ਐਟਲੀਸਟ ਇਹ ਜਿਹੜੀ ਪਾਰਟੀ ਨਾਲ ਵਾਲੀਆਂ ਸਟੇਟਸ ਨੇ, ਉਹ ਸੀਗੇ। ਇਹ ਤੁਹਾਨੂੰ ਅਸੀਂ ਡੇਟਾ 6 ਤਰੀਕ ਤੋਂ ਪਹਿਲੇ ਦੱਸ ਦਾਂਗੇ, ਕਿਉਂਕਿ ਸਾਰਾ ਕੁਝ ਆਨਲਾਈਨ ਹੈ ਕਿ ਕਿੰਨੇ ਪਾਰਟਿਸਪੈਂਟ ਕਿਹੜੀ ਸਟੇਟ ਤੋਂ।
ਜਿੱਤਣ ਵਾਲੇ ਨੂੰ ਕੀ ਮਿਲੂਗਾ?
ਜਿੱਤਣ ਵਾਲੇ ਨੂੰ ਫਸਟ, ਸੈਕੰਡ, ਥਰਡ ਪ੍ਰਾਈਜ਼ ਹੈ। 10 ਕਿਲੋਮੀਟਰ ਦੇ ਵਿੱਚ first prize 15,000, second prize 10,000, third prize 7,500। 5 kilometre ਦੇ ਵਿੱਚ 10,000, 7500 ਤੇ 5000, ਫਸਟ, ਸੈਕੰਡ, ਥਰਡ ਦੋਨੋਂ ਕੈਟੇਗਰੀ ਦੇ ਵਿੱਚ ਹੈ। ਮੇਲਸ ਦਾ ਅਲੱਗ ਹੈ, ਫੀਮੇਲਸ ਦਾ ਅਲੱਗ ਹੈ।
ਕਿਡਸ ਵਾਸਤੇ ਕੋਈ ਹੈਗਾ, ਬੱਚਿਆਂ ਵਾਸਤੇ?
ਬੱਚਿਆਂ ਵਾਸਤੇ ਕੋਈ ਸਪੈਸ਼ਲ ਕੈਟਾਗਰੀ ਨਹੀਂ ਹੈ, ਪ੍ਰਾਈਜ਼ ਵਾਸਤੇ ਕੋਈ ਕੈਟਾਗਰੀ?
ਨਹੀਂ, ਇਹ ਫਸਟ, ਸੈਕੰਡ, ਥਰਡ।
ਸਿਰਫ ਮੇਲ ਫੀਮੇਲ?
ਮੇਲ ਫੀਮੇਲ।
ਦੋ ਕੈਟਾਗਰੀ।
ਸਰ, ਹੋਰ ਬਾਈਕ ਕੌਣ ਦੇਗਾ?
ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਪ੍ਰੈਸ ਕੀਤੀ ਗਈ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸਾਡੀ ਸੀਗੀ, ਉਹ ਮੇਜਰਲੀ ਅਸੀਂ ਕੀਤੀ ਸੀਗੀ ਟੂ ਅਨਾਉਂਸ ਕਿ ਅਸੀਂ ਆਰਜੀ ਮੈਰਾਥਨ 6.0 ਕਰਨ ਜਾ ਰਹੇ ਹਾਂ ਪੀਏਯੂ ਵਿੱਚ। ਅਸੀਂ ਲਾਸਟ ਈਅਰ ਵੀ ਜੂਨ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਮੈਰਾਥਨ ਕੀਤੀ ਸੀ। ਹੁਣ ਤੱਕ ਇਸ ਮੈਰਾਥਨ ਦੇ ਵਿੱਚ 20,000 ਪਾਰਟੀਸਪੈਂਟਸ ਨੇ ਰਜਿਸਟ੍ਰੇਸ਼ਨ ਕੀਤੀ ਹੈ ਤੇ ਜੇ ਜੋ ਅਸੀਂ ਸੋਚ ਰਹੇ ਹਾਂ ਕਿ ਜਿਸ ਤਰ੍ਹਾਂ ਦੀ ਰਜਿਸਟ੍ਰੇਸ਼ਨ ਸਾਡੇ ਕੋਲ ਹੋਈਆਂ ਨੇ, ਤਾਂ ਬਹੁਤ ਅੱਛੀ ਗੈਦਰਿੰਗ ਇੱਥੇ ਪਾਰਟੀਸਪੈਂਟਸ ਦੀ ਅਸੀਂ ਸੋਚ ਕੇ ਚੱਲ ਰਹੇ ਹਾਂ, ਜੋ ਸਾਨੂੰ ਲੱਗਦਾ ਕਿ ਪੰਜਾਬ ਦੀ ਬਿਗੇਸਟ ਮੈਰਾਥਨ ਹੋਏਗੀ। ਹਰ ਸਾਲ ਅਸੀਂ ਇੱਕ ਨਵਾਂ ਰਿਕਾਰਡ ਤੋੜ ਰਹੇ ਹਾਂ, ਸਭ ਤੋਂ ਮੈਕਸੀਮਮ ਰਜਿਸਟ੍ਰੇਸ਼ਨਸ ਦੇ ਨਾਲ, ਸਭ ਤੋਂ ਜ਼ਿਆਦਾ ਰਜਿਸਟ੍ਰੇਸ਼ਨਸ ਦੇ ਨਾਲ। ਅਤੇ ਇਹ ਜਿਹੜੀ ਮੈਰਾਥਨ ਹੈ ਪੀਏਯੂ 'ਚ ਹੋਏਗੀ, 6 ਅਪ੍ਰੈਲ ਨੂੰ ਅਸੀਂ ਕਰਵਾ ਰਹੇ ਹਾਂ ਅਤੇ ਇਹਦੇ ਵਿੱਚ ਮਿਲਿੰਦ ਸੋਮਨ ਸਾਡੇ ਬ੍ਰਾਂਡ ਐਮਬੈਸਡਰ ਰਹਿਣਗੇ। ਪਲੱਸ ਉਹ ਇੱਕ ਖੁਦ ਵੀ ਫਿਟਨੈਸ ਆਈਕੋਨ ਹੈ, ਤਾਂ 10 ਕਿਲੋਮੀਟਰਸ ਰੇਸ ਉਹ ਖੁਦ ਵੀ ਰਨ ਕਰਦੇ ਨੇ। ਅਤੇ ਇਸ ਦਾ ਰੇਸ ਦਾ ਜਿਹੜਾ ਮੈਰਾਥਨ ਦਾ ਸਾਡਾ ਮੋਟੋ ਹੈ, that is run for health. ਇਹਨੂੰ ਅਸੀਂ ਵਰਲਡ ਹੈਲਥ ਡੇ ਨਾਲ ਕੋਇਨਸਾਈਡ ਕਰਕੇ ਚੱਲ ਰਹੇ ਹਾਂ। ਵਰਲਡ ਹੈਲਥ ਡੇ 7th of April ਨੂੰ ਮਨਾਇਆ ਜਾਂਦਾ। ਅਸੀਂ 6 ਅਪ੍ਰੈਲ ਨੂੰ ਵਰਲਡ ਹੈਲਥ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਮੈਰਾਥਨ ਕਰਵਾਉਣ ਜਾ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਮੈਸੇਜ ਇਹੀ ਦੇਵਾਂਗੇ ਕਿ ਵੱਧ ਤੋਂ ਵੱਧ ਇਸ ਮੈਰਾਥਨ ਜਾਂ ਇਸ ਤਰ੍ਹਾਂ ਦੀ ਮੈਰਾਥਨਸ ਵਿੱਚ ਹਿੱਸਾ ਲਓ। ਬੇਸਿਕਲੀ ਇੱਕ ਮੈਰਾਥਨ ਨਹੀਂ ਹੈ, ਇੱਕ ਸੈਲੀਬ੍ਰੇਸ਼ਨ ਹੈ ਹੈਲਥ ਦੀ। ਔਰ ਇਹਨੂੰ ਅਸੀਂ ਜਿਹੜਾ ਸਾਡਾ ਮੋਟੋ ਹੈ ਰਨ ਫੋਰ ਹੈਲਥ, ਉਹ ਇਹ ਦੱਸਦਾ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਹੈਲਥ ਨੂੰ ਬਿਮਾਰੀਆਂ ਲੱਗਣ ਤੋਂ ਬਚਾ ਸਕਦੇ ਹਾਂ, ਐਕਸਰਸਾਈਜ਼ ਕਰਕੇ, ਰਨਿੰਗ ਕਰਕੇ, ਜੋਗਿੰਗ ਕਰਕੇ।
ਕਿੱਦਾਂ ਭਾਗ ਲੈ ਸਕਦੇ, ਕਿੱਦਾਂ ਮਿਲ ਸਕਦੇ ਤੁਹਾਨੂੰ?
ਭਾਗ ਲੈਣ ਵਾਸਤੇ ਔਨਲਾਈਨ ਸਾਡੀ ਵੈਬਸਾਈਟ 'ਤੇ ਜਾ ਕੇ ਰਜਿਸਟ੍ਰੇਸ਼ਨ ਕਰ ਸਕਦੇ ਹੋ ਤੁਸੀਂ, ਜਾਂ ਫਿਰ ਮੈਰਾਥਨ ਦੀ ਬਹੁਤ ਸਾਰੀ ਕੈਂਪੇਨਸ ਚੱਲ ਰਹੇ ਸੋਸ਼ਲ ਮੀਡੀਆ 'ਤੇ, ਇੰਸਟਾਗ੍ਰਾਮ 'ਤੇ ਸਾਡੇ ਜਾਂ ਫੇਸਬੁੱਕ ਵਗੈਰਾ 'ਤੇ, ਉਹਦੇ ਵਿੱਚ ਵੀ ਲਿੰਕ ਮੌਜੂਦ ਹੈ। ਤੁਸੀਂ ਲਿੰਕ 'ਤੇ ਜਾ ਕੇ ਕਲਿੱਕ ਕਰਕੇ ਆਪਣਾ ਡਿਟੇਲਸ ਫਿਲ ਕਰਕੇ ਫ੍ਰੀ ਰਜਿਸਟਰ ਕਰ ਸਕਦੇ ਹੋ। ਉਸ ਤੋਂ ਬਾਅਦ ਕਿੱਟ ਡਿਸਟ੍ਰੀਬਿਊਸ਼ਨ ਵਾਸਤੇ ਦੋ ਸੈਂਟਰਸ ਬਣੇ ਹੋਏ ਆ ਸਾਡਾ, ਆਰਜੀ ਹਸਪੀਟਲ ਫਿਰੋਜ਼ਪੁਰ ਰੋਡ ਅਤੇ ਆਰਜੀ ਹਸਪੀਟਲ ਸਾਡਾ ਮਾਡਲ ਟਾਊਨ ਯੂਨਿਟ। ਉੱਥੇ ਤੁਸੀਂ ਫ੍ਰੀ ਕਿਟਸ ਵੀ ਜਾ ਕੇ ਲੈ ਸਕਦੇ ਹੋ, ਜਿਹੜੀ ਮੈਰਾਥਨ ਤੋਂ ਪਹਿਲਾਂ ਤੁਸੀਂ ਕਲੈਕਟ ਕਰਨੀ ਹੈ ਐਸ ਪਾਰਟੀਸਪੈਂਟ। ਉਹਦੇ ਵਿੱਚ ਤੁਹਾਨੂੰ ਮੈਰਾਥਨ ਰਨਰ ਵਾਸਤੇ ਇੱਕ ਟੀ-ਸ਼ਰਟ ਮਿਲੇਗੀ, ਪਲੱਸ ਚੈਸਟ ਨੰਬਰ ਮਿਲੇਗਾ। ਉਹ ਚੈਸਟ ਨੰਬਰ ਵੀ ਅਸੀਂ ਇਸ ਵਾਰੀ RFID ਵਾਲੇ ਕੀਤੇ ਨੇ, ਜਿਹਦੇ ਨਾਲ ਜ਼ਿਆਦਾ ਐਕਿਊਰੇਟਲੀ ਅਸੀਂ ਵਿਨਰਸ ਨੂੰ ਅਸੀਂ ਪਾਰਟੀਸਪੇਟ ਕਰਵਾ ਸਕਦੇ ਹਾਂ, ਪਲੱਸ ਅਸੀਂ ਵਿਨਰਸ ਨੂੰ ਡਿਕਲੇਅਰ ਕਰ ਸਕਦੇ ਹਾਂ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਪ੍ਰੇਰਨਾ ਗੋਇਲ ਹੈ ਤੇ ਆਰਜੀ ਗਰੁੱਪ ਆਫ ਹਸਪੀਟਲਸ ਵੱਲੋਂ ਇੱਕ ਬਹੁਤ ਵੱਡਾ ਮੈਗਾ ਇਵੈਂਟ ਕਰਨ ਜਾ ਰਹੇ ਹਾਂ ਅਸੀਂ, that is on the occasion of World Health Day. World Health Day, we all know ਕਿ 7 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਹਰ ਸਾਲ ਤੇ ਉਸੇ ਦੇ ਉਪਲਕਸ਼ 'ਚ ਅਸੀਂ ਇਹ ਮੈਗਾ ਇਵੈਂਟ ਆਰਗੇਨਾਈਜ਼ ਕੀਤਾ ਹੈ। ਇੱਥੇ ਮੈਂ ਐਮਫਸਾਈਜ਼ ਕਰਾਂਗੀ ਕਿ ਆਰਜੀ ਹਸਪੀਟਲ ਪਿਛਲੇ 4 ਸਾਲਾਂ ਤੋਂ ਮੈਰਾਥਨ ਆਰਗੇਨਾਈਜ਼ ਕਰ ਰਹੇ ਹੈ ਔਰ ਇਹ ਸਿਰਫ ਲੁਧਿਆਣੇ 'ਚ ਹੀ ਨਹੀਂ, ਬਲਕਿ different parts of the country 'ਚ ਆਰਗੇਨਾਈਜ਼ ਹੁੰਦੀ ਆ ਰਹੀ ਹੈ, ਜਿੱਥੇ ਜਿੱਥੇ ਸਾਡੀ ਪੈਨ ਇੰਡੀਆ ਬ੍ਰਾਂਚੇਸ ਹੈਗੀਆਂ ਨੇ। ਤੇ ਲਾਸਟ ਈਅਰ ਅਸੀਂ ਇਹ ਇਨੀਸ਼ੀਏਟਿਵ ਲੁਧਿਆਣਾ 'ਚ ਸ਼ੁਰੂ ਕੀਤਾ ਸੀਗਾ। That was done in July, and that time we promised, ਕਿਉਂਕਿ it was a huge success, more than 20,000 people, they were on the grounds, they were on the tracks. So we made a point ਕਿ we'll continue it in the next subsequent years also. So here now we have this RG Marathon 6.0, which is actually in Ludhiana, its second marathon, and that is on 6th of April at PAU at 5:30 a.m. in the morning. And the marathon will be in two categories. One is 5 kilometers and 10 kilometers. So we'll be having different prizes for first, second and third for 5 kilometers and 10 kilometers, and for the male and for the female both, first, second and third.
ਮੈਡਮ, ਸਿਕਿਉਰਿਟੀ ਦਾ ਕਿਸ ਤਰ੍ਹਾਂ ਇੰਤਜ਼ਾਮ ਕੀਤਾ ਜਾਏਗਾ?
ਉੱਥੇ ਸਿਕਿਉਰਿਟੀ ਵਾਸਤੇ ਅਸੀਂ ਸਾਰੇ ਇੰਤਜ਼ਾਮ ਕੀਤੇ ਆ। ਉੱਥੇ ਇੱਕ ਪ੍ਰੋਪਰ ਬਾਊਂਸਰਸ ਦੀ ਟੀਮ ਹੋਏਗੀ, ਪੀਏਯੂ ਦੀ ਖੁਦ ਦੀ ਅੰਦਰ ਸਿਕਿਉਰਿਟੀ ਪਰਸਨਲਸ ਵੀ ਹੋਣਗੇ, ਸਾਡੇ ਆਪਣੀ ਟੀਮ ਦੇ ਵੱਲੋਂ ਵੀ ਸੀਨੀਅਰ ਸੁਪਰਵਾਈਜ਼ਰਸ ਉੱਥੇ ਰੱਖਾਂਗੇ। ਪਲੱਸ ਕਿਉਂਕਿ ਸੀਪੀ ਸਾਹਿਬ ਪ੍ਰੋਬਬਲੀ ਆਉਣਗੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤਾਂ ਉਹਨਾਂ ਨਾਲ ਵੀ ਪੁਲਿਸ ਪ੍ਰੋਪਰ ਹੋਏਗੀ ਉੱਥੇ, ਜਿਵੇਂ ਲਾਸਟ ਟਾਈਮ ਅਸੀਂ ਕੀਤਾ ਸੀਗਾ।
Last time it was a very good arrangement. We had a full medical arrangements also. On track ਇੱਕ ਮੂਵਿੰਗ ਐਂਬੂਲੈਂਸ ਸੀਗੀ ਤੇ ਫੋਰ ਸਟੇਸ਼ਨ ਐਂਬੂਲੈਂਸ ਸੀ ਤੇ ਨਾਲ ਇੱਕ ਐਂਬੂਲੈਂਸ ਔਨ ਸਾਈਟ ਵੀ ਸੀਗੀ ਤੇ almost 19 to 20 doctors from our hospital only, they were involved in the medical arrangement. The same was for the security, and security ਲਈ ਤੇ ਮੈਡੀਕਲ ਅਰੇਂਜਮੈਂਟਸ ਲਈ ਤੇ we had some water stations also, ਤਾਂ ਕਿ ਹਾਈਡਰੇਸ਼ਨ ਪੁਆਇੰਟ ਬਣਾਏ ਸੀ ਜਿਨ੍ਹਾਂ ਵਿੱਚ ਪੇਸ਼ੈਂਟ ਜਿਹੜੇ ਪਾਰਟਿਸਪੈਂਟ ਸੀਗੇ, they can have good hydration and other facilities also.